ਦਾਦੀ।
ਹਾਂ ਪੁੱਤ, ਆ ਗਿਆ ਮੇਰਾ ਸੋਹਣਾ ਪੁੱਤ।
ਹਾਂਜੀ ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ, ਤੁਸੀਂ ਸੁਣਾਓ?
ਵਧੀਆ। ਹੋਰ ਜਾਇਆ ਹੀ ਸਕੂਲ ਅੱਜ ਤਾਂ ਹਨਾ?
ਹਾਂਜੀ।
ਚੱਲ ਵਧੀਆ। ਹੋਰ ਕੱਲ ਤਾਂ ਸ਼ਹੀਦ ਭਗਤ ਸਿੰਘ ਜੀ ਦੇ ਤੈਨੂੰ ਮੈਂ ਸੁਣਾਇਆ ਸੀ, ਦੇਖ ਲਾ ਉਹ ਸੀ ਹਨਾ, ਜਨਮ ਦਿਨ ਸੀਗਾ।
ਹਾਂਜੀ।
ਫਿਰ ਸਕੂਲ ਚ ਜਾ ਕੇ ਤੈਂ ਦੱਸਿਆ ਸੀ ਅੱਜ?
ਹਾਂਜੀ, ਮੈਂ ਆਪਦੀ ਸਹੇਲੀ ਨੂੰ ਦੱਸਿਆ ਸੀ।
ਅੱਛਾ, ਫਰੈਂਡ ਨੂੰ ਦੱਸਿਆ ਸੀ ਆਪਦੀ ਨੂੰ।
ਹਮ।
ਚੱਲ ਵਧੀਆ ਪੁੱਤ। ਲੈ ਇੱਧਰ ਨੂੰ ਹੋ ਜਾ ਪੁੱਤ। ਹਾਂ, ਹੋਰ ਅੱਜ ਫਿਰ ਅੱਜ ਤੈਨੂੰ ਮੈਂ ਕੀ ਸੁਣਾਵਾਂ? ਅੱਜ ਕਿੰਨੀ ਤਰੀਕ ਆ? ਉਨੱਤੀ।
ਹਾਂਜੀ, ਉਨੱਤੀ।
ਉਨੱਤੀ ਸਤੰਬਰ ਆ।
ਹਾਂ।
ਹਾਂ, ਅੱਜ ਮੈਂ ਇੱਕ ਕਿਤਾਬ ਪੜ੍ਹੀ ਸੀ ਪੁੱਤ।
ਅੱਛਾ।
ਉਹਦੇ ਚ ਅੱਜ ਮੈਂ ਤੈਨੂੰ ਸੁਣਾਉਂਗੀ ਉਨੱਤੀ ਸਤੰਬਰ ਦੀ ਘਟਨਾ।
ਕਿਹੜੀ ਘਟਨਾ ਦਾਦੀ?
ਦੱਸਦੀ ਆ ਪੁੱਤ, ਦੱਸਦੀ ਆ। ਮੇਰਾ ਬੈਗ ਨਾ ਹਿਲਾ, ਇਹਨੂੰ ਪਿਆ ਰਹਿਣ ਦੇ। ਇਹਦੇ ਚ ਦਵਾਈਆਂ ਫਿਰ ਤੂੰ ਖੋ ਜਾਣੀ ਹੁੰਦੀ ਆ, ਉਰਾ ਪਰਾ ਕਰ ਦਿੰਨੀ ਆ ਮੇਰੀਆਂ ਦਵਾਈਆਂ।
ਅੱਛਾ।
ਉਨੱਤੀ ਸਤੰਬਰ ਨੂੰ ਪੁੱਤ ਇੱਕ ਤਾਂ ਆਪਣੇ ਕਾਮਾਗਾਟਾ ਮਾਰੂ ਜਹਾਜ਼ ਤੇ ਜਿਹੜਾ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਉਹ ਕਲਕੱਤੇ ਪਹੁੰਚਿਆ ਸੀ।
ਹਾਂ। ਅੱਛਾ।
ਹਾਂ, ਅੱਜ ਮੈਂ ਤੈਨੂੰ ਉਨੱਤੀ ਸਤੰਬਰ ਦੀ ਘਟਨਾ ਦੱਸਦੀ ਆ।
ਹਮ।
ਉਨੱਤੀ ਸਤੰਬਰ ਦੀ ਇੱਕ ਭਾਈ ਉਨੱਤੀ ਸਤੰਬਰ ਨੂੰ ਆਪਣੇ ਸ਼ਹੀਦ ਹੋਈ ਸੀਗੀ ਉਹ, ਕੀ ਨਾਮ ਸੀ ਉਹਦਾ, ਮੈਂ ਨਾਂ ਭੁੱਲ ਗਈ, ਹਜਰਾ ਖਣੀ ਕੀ ਸੀ, ਮੈਂ ਪੜ੍ਹਿਆ ਸੀ ਅੱਜ ਉਹਦੇ ਬਾਰੇ। ਖੜ ਜਾ, ਮੈਂ ਤੈਨੂੰ ਦੱਸਦੀ ਆਂਗੀ। ਹਾਂ, ਮਤੰਗਿਨੀ ਹਜ਼ਰਾ। ਮਤੰਗਿਨੀ ਹਜ਼ਰਾ ਕੋਈ ਨਾਮ ਸੀਗਾ, ਇੱਕ ਲੇਡੀ ਸੀਗੀ, ਉਹ ਸ਼ਹੀਦ ਹੋਈ ਸੀ, ਕ੍ਰਾਂਤੀਕਾਰੀ ਸੀਗੀ ਉਹ ਪੱਛਮੀ ਬੰਗਾਲ ਦੀ।
ਮਤਲਬ ਹਮ। ਅੱਛਾ।
ਤੇ ਭਾਈ ਉਹਦਾ ਜਨਮ ਹੋਇਆ ਸੀਗਾ ਪੱਛਮੀ ਬੰਗਾਲ ਦੇ ਵਿੱਚ ਤੇ ਉਹਦਾ ਖਣੀ ਨਾਂ ਸੀਗਾ ਉਹਦੇ ਸ਼ਹਿਰ ਦਾ ਮਿਡਨਾਪੁਰ।
ਹਮ। ਅੱਛਾ।
ਮਿਡਨਾਪੁਰ ਸ਼ਹਿਰ ਦੇ ਵਿੱਚ ਉੱਨੀ ਅਕਤੂਬਰ ਅਠਾਰਾਂ ਸੌ ਸੱਤਰ ਨੂੰ ਹੋਇਆ ਸੀ ਪੁੱਤ ਉਹਦਾ ਜਨਮ ਹੈ।
ਅੱਛਾ। ਹਮ।
ਤੇ ਮਿਡਨਾਪੁਰ ਦੇ ਵਿੱਚ, ਪੱਛਮੀ ਬੰਗਾਲ, ਕਲਕੱਤੇ ਵਾਲੀ ਸਾਈਡ।
ਅੱਛਾ।
ਤੇ ਭਾਈ ਉਹ ਨਾ ਮਤਲਬ ਕਿ ਉਹਦਾ ਛੋਟੀ ਉਮਰ ਦੇ ਵਿੱਚ ਵਿਆਹ ਹੋ ਗਿਆ ਤੇ ਫਿਰ ਉਹ ਵਿਧਵਾ ਹੋ ਗਈ ਛੋਟੀ ਉਮਰ 'ਚ।
ਅੱਛਾ। ਹਮ।
ਜਦੋਂ ਛੋਟੀ ਉਮਰ 'ਚ ਵਿਧਵਾ ਹੋ ਗਈ, ਫਿਰ ਭਾਈ ਉਹ ਗਰੀਬ ਵੀ ਸੀ, ਪਰ ਉਹ ਹਿੰਮਤੀ ਤੇ ਦਲੇਰ ਵਾਲੀ ਸੀ।
ਅੱਛਾ।
ਹਾਂ, ਮੈਂ ਉਹਦੇ ਕਿਤਾਬਾਂ ਪੜ੍ਹੀ ਅੱਜ ਕਿਤਾਬ ਚੋਂ, ਕਹਿੰਦੇ ਉਹ ਹਿੰਮਤੀ ਵੀ ਬੜੀ ਸੀ ਤੇ ਦਲੇਰ ਵੀ ਬੜੀ ਸੀਗੀ।
ਹਮ।
ਤੇ ਉਹਨੇ ਫਿਰ ਜਦੋਂ ਗਾਂਧੀ ਜੀ ਨਾਲ ਮਿਲ ਕੇ ਉਹਨੇ ਬਹੁਤ ਸਾਰਾ ਸੰਘਰਸ਼ ਅਹ, ਜਿਹੜਾ ਹੈਗਾ ਕਰਿਆ ਸੀਗਾ ਅੰਗਰੇਜ਼ਾਂ ਦੇ ਖਿਲਾਫ, ਬ੍ਰਿਟਿਸ਼ ਸਰਕਾਰ ਦੇ ਖਿਲਾਫ।
ਅੱਛਾ। ਹਮ।
ਤੇ ਫਿਰ ਉਹਨੇ ਮਤਲਬ ਕਿ ਕਾਫੀ ਜਿਹੜੀਆਂ ਰੈਲੀਆਂ ਦੀ ਅਗਵਾਈ ਵੀ ਕੀਤੀ। ਤੇ ਫਿਰ ਇੱਕ ਉੱਨੀ ਸੌ ਬਿਆਲੀ ਦੇ ਵਿੱਚ ਪੁੱਤ ਭਾਰਤ ਛੱਡੋ ਅੰਦੋਲਨ ਦੀ ਇੱਕ ਰੈਲੀ ਕੱਢੀ ਗਈ ਸੀ, ਵੀ ਭਾਰਤ ਛੱਡੋ ਅੰਦੋਲਨ ਆਪਾਂ ਉਹਨਾਂ ਨੂੰ ਕਹਿੰਦੇ ਸੀਗੇ ਅੰਗਰੇਜ਼ਾਂ ਨੂੰ, ਵੀ ਸਾਡਾ ਭਾਰਤ ਛੱਡ ਜੋ, ਵੀ ਤੁਸੀਂ ਚੱਲ ਜਾਓ।
ਅੱਛਾ। ਹਮ।
ਉਹ ਇੱਕ ਅੰਦੋਲਨ ਰੈਲੀ ਕੱਢੀ ਗਈ ਤੇ ਉਹਦੀ ਰੈਲੀ ਦੀ ਜਿਹੜੀ ਅਗਵਾਈ ਸੀ ਨਾ, ਉਹ ਮਾਤਾ ਜਿਹੜੀ ਆਪਣੀ ਭੈਣ ਸੀਗੀ ਲਾ ਲਓ, ਅਹ ਕੀ ਨਾਮ ਲਿਆ ਸੀ ਮੈਂ ਤੈਨੂੰ ਹੁਣ, ਹਜਰਾ।
ਹਜਰਾ।
ਹਾਂ, ਉਹ ਸੀਗੀ ਨਾਮ ਮਤੰਗਿਨੀ ਹਜ਼ਰਾ।
ਮਤਲਬ
ਮਤੰਗਿਨੀ ਹਜ਼ਰਾ ਜੀ ਕਰ ਰਹੇ ਸੀਗੇ। ਤੇ ਜਦੋਂ ਉਹ ਅੱਗੇ ਵਧਣ ਲੱਗੀ, ਉਹਦੇ ਹੱਥ 'ਚ ਤਿਰੰਗਾ ਸੀ ਪੁੱਤ ਲਿਆ ਹੋਇਆ।
ਹਾਂ। ਆਪਣੇ ਦੇਸ਼ ਦਾ?
ਹਾਂ ਪੁੱਤ, ਆਪਣੇ ਦੇਸ਼ ਦਾ ਤਿਰੰਗਾ ਸੀਗਾ।
ਹਮ।
ਤੇ ਤਿਰੰਗਾ ਲੈ ਕੇ ਭਾਈ ਉਹ ਝੰਡਾ ਲੈ ਕੇ ਗਾਹਾਂ ਵਧਣ ਲੱਗੀ, ਉਧਰੋਂ ਉਹਦਾ ਬ੍ਰਿਟਿਸ਼ ਪੁਲਿਸ ਨਾਲ ਮੁਕਾਬਲਾ ਹੋ ਗਿਆ, ਬ੍ਰਿਟਿਸ਼ ਪੁਲਿਸ ਨੇ ਗੋਲੀਆਂ ਚਲਾਤੀਆਂ ਤੇ ਉਹ ਗੋਲੀਆਂ ਨਾਲ ਜ਼ਖਮੀ ਹੋ ਕੇ ਭਾਈ ਉਹ ਬੰਦੇ ਮਾਤਰਮ ਦੇ ਕਹਿੰਦੇ ਨਾਅਰੇ ਲਾਉਂਦੀ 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 ਸ਼ਹੀਦ ਹੋਈ ਤੇ ਉਹਨੇ ਝੰਡਾ ਨਹੀਂ ਛੱਡਿਆ।
ਹਾਂ। ਹਾਂ। ਹਮ।
ਤੇ ਫੇਰ ਉਹਦੀ ਹੁਣ ਅੱਜ ਮੂਰਤੀ ਵੀ ਬਣੀ ਹੋਈ ਆ ਕਲਕੱਤੇ ਦੇ ਵਿੱਚ।
ਅੱਛਾ।
ਤੇ ਜਿਹੜਾ ਪੱਛਮੀ ਬੰਗਾਲ ਕਣੀ ਬਥੇਰੇ ਸਮਾਰਕ ਨੇ, ਕਾਲਜ ਨੇ, ਉਹ ਦੇਖ ਲਾ ਉਹਦੇ ਨਾਮ ਨਾਲ ਅਹ, ਦੇ ਨਾਮ ਨਾਲ ਚਲਾਏ ਹੋਏ ਨੇਗੇ, ਮਤੰਗਿਨੀ ਹਜ਼ਰਾ ਜੀ ਦੇ ਨਾਮ ਨਾਲ।
ਹਾਂ। ਅੱਛਾ।
ਤੇ ਫਿਰ ਇੱਕ ਹੋਰ ਉੱਥੇ ਲਿਖਿਆ ਹੋਇਆ ਸੀਗਾ ਵੀ ਇਹਦੇ ਨਾ ਉਹ ਸੀਗਾ, ਦੋ ਹਜ਼ਾਰ ਦੋ ਦੇ ਵਿੱਚ ਨਾ ਭਾਰਤ ਸਰਕਾਰ ਵੱਲੋਂ ਡਾਕ ਟਿਕਟ ਵੀ ਜਾਰੀ ਕੀਤੀ ਗਈ ਉਹਨਾਂ ਦੇ ਨਾਮ ਨਾਲ। ਇਹ ਪਹਿਲੀ ਮਹਿਲਾ, ਯਾਨੀ ਕਿ ਜਿਹੜੀ ਹੈਗੀ ਮਹਿਲਾ ਅਹ ਸ਼ਹੀਦ ਆਜ਼ਮ ਮਹਿਲਾ ਕ੍ਰਾਂਤੀਕਾਰੀ ਦੇ ਵਜੋਂ ਸਨਮਾਨਿਤ ਆ ਇਹ।
ਅੱਛਾ।
ਮਾਤਾ ਜਿਹੜੀ ਹੈਗੀ ਆਪਣੀ ਮਤੰਗਿਨੀ ਹਜ਼ਰਾ ਜੀ। ਅੱਜ ਤੈਨੂੰ ਕਿਤਾਬਾਂ 'ਚ ਵੀ ਨਹੀਂ ਮਿਲਣਾ ਹੈਗਾ ਪੜ੍ਹਨ ਨੂੰ, ਮਿਲਿਆ ਨੀ ਨਾ ਹਜੇ ਤੱਕ ਮਤੰਗਿਨੀ ਹਜ਼ਰਾ ਬਾਰੇ?
ਨਾ, ਸਾਨੂੰ ਤਾਂ ਅੱਜ ਕਰਾਇਆ ਨਾ ਮਤ ਗਿਣੀ।
ਨਾ। ਇਹ ਉਨੱਤੀ ਸਤੰਬਰ ਨੂੰ ਸ਼ਹੀਦ ਹੋਈ ਸੀ ਜੀ, ਉਨੱਤੀ ਸਤੰਬਰ ਨੂੰ ਸ਼ਹੀਦ ਹੋਈ ਸੀਗੀ ਤੇ ਅੰਗਰੇਜ਼ੀ ਸਰਕਾਰ ਨਾਲ ਜਿਹੜਾ ਹੈਗਾ ਇਹਨੇ ਮੱਥਾ ਲਾਇਆ ਹੋਇਆ ਸੀਗਾ ਗਾਂਧੀ ਜੀ ਨਾਲ ਮਿਲ ਕੇ। ਤੇ ਇਹਨੂੰ ਇੱਕ ਹੋਰ ਪੁੱਤ ਸਭ ਤੋਂ ਵੱਡੀ ਗੱਲ, ਇਹਨੂੰ ਬੁੱਢੀ ਗਾਂਧੀ ਵੀ ਕਿਹਾ ਜਾਂਦਾ ਹੈ।
ਬੁੱਢੀ।
ਬੁੜੀ ਗਾਂਧੀ, ਹਾਂ, ਇਹਨੂੰ ਬੁੜੀ ਗਾਂਧੀ ਵੀ ਕਿਹਾ ਜਾਂਦਾ ਤੇ ਗਾਂਧੀ ਬੁੜੀ ਵੀ ਤੇ ਬੁੱਢੀ ਗਾਂਧੀ ਵੀ ਕਿਹਾ ਜਾਂਦਾ ਇਹਨੂੰ।
ਅੱਛਾ। ਅੱਛਾ।
ਹਾਂ, ਤੁਹਾਨੂੰ ਇਹ ਕੁਐਸਚਨ ਹੈ ਨਹੀਂ ਪਤਾ ਕਿੱਥੇ ਪੁੱਛ ਲਵੇ ਕੋਈ ਵੀ ਬੁੱਢੀ ਗਾਂਧੀ ਦੇ ਨਾਮ ਨਾਲ ਕਿਹਨੂੰ ਜਾਣਿਆ ਜਾਂਦਾ, ਕਿਹਨੂੰ ਜਾਣਿਆ ਜਾਂਦਾ, ਆਪਾਂ ਕੀ ਦੱਸਾਂਗੇ ਜਦੋਂ ਆਪਾਂ ਨੂੰ ਪਤਾ ਹੀ ਨਹੀਂ? ਮਤੰਗਿਨੀ ਹਜ਼ਰਾ ਜੀ ਨੂੰ, ਹਨਾ?
ਠੀਕ ਹੈ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਨਾ?
ਹਾਂ।
ਹਾਂ ਪੁੱਤ, ਇਹ ਉਨੱਤੀ ਸਤੰਬਰ ਦੀ ਕਹਾਣੀ ਹੈ ਜੀ। ਅੱਜ ਮੈਂ ਆਪਣੀ ਪੋਤੀ ਨਾਲ ਇਹ ਸ਼ੇਅਰ ਕੀਤੀ ਹੈ ਜੀ, ਤੇ ਤੁਸੀਂ ਵੀ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਓ ਇਹ ਕਹਾਣੀ। ਧੰਨਵਾਦ।
ਧੰਨਵਾਦ ਜੀ।